ਬੋਲਣ ਸੋ ਬੋਲਣ ਸਾਹਿਬ ਇੱਥੇ ਬੈਠੇ ਸੀਗੇ ਭਗਵੰਤ ਮਾਨ ਜੀ ਸਾਹਮਣੇ ਬੈਠੇ ਦੰਦਾਂ ਕੱਢੀ ਜਾਂਦੇ ਸਨ ਆ ਚੀਫ ਮਿਨਿਸਟਰੀ ਐ ਸਾਹਿਬ ਸਰਕਾਰ ਥਿਲਕੇ ਦੇ ਦੇਤੀ ਨਾਲ ਉਹਨਾਂ ਦੇ ਪ੍ਰਧਾਨ ਬੈਠੇ ਸੀ ਮਨ ਅਰੋੜਾ ਜੀ ਦੋਨੋਂ ਬੈਠੇ ਐ ਚਾਕੀ ਜਾਂਦੇ ਐ ਟੀ ਮਲਟੀਮਰ ਜੀ ਉਹਦੇ ਕੋਲ ਬੋਲ ਉਹ ਬੁਲੀ ਜਾਂਦੇ ਐ ਉਹ ਦੋਨੋਂ ਚਾਕੀ ਜਾਂਦੇ ਐ ਚਾਹੇ ਉਹਦਾ ਨਾਮ ਕੇਜਰੀਵਾਲ ਪਾ ਦਿਓ ਚਾਹੇ ਉਹਦਾ ਨਾਮ ਡੋਨਲਡ ਟਰੰਪ ਪਾ ਦਿਓ ਆ ਬਜਣੀ ਕਿਸਾਨ ਤੇ ਸਭ ਆ ਕੇ ਇੱਥੇ ਕੇਜਰੀਵਾਲ ਹੋਰੀ ਪਏ ਐ ਉੱਥੇ ਅਮਰੀਕਾ ਚ ਡੋਨਲਡ ਟਰੰਪ ਲੱਗਿਆ ਸਾਡੇ ਪਿੰਡਾਂ ਚ ਕਾਵਤ ਐ ਕਹਿੰਦਾ ਰੱਬ ਵੀ ਦਿਖਦਾ ਸਭ ਤੋਂ ਪਹਿਲਾਂ ਕਿਸਾਨ ਤੇ ਆ ਜਿਹੜਾ ਮੀਂਹ ਹੋਈ ਜਾਂਦਾ ਆ ਜਿਹੜੇ ਬੱਦਲ ਫੱਟੀ ਜਾਂਦੇ ਐ ਫੈਕਟਰੀ ਵਾਲਿਆਂ ਦਾ ਇੰਨਾ ਕੁਝ ਨਹੀਂ ਵਿਗੜਨਾ ਜਿਹੜੀ ਕਿਸਾਨ ਦੀ ਫਸਲ ਖੇਤ 'ਚ ਖੜੀ ਹੋ ਉਹਨੂੰ ਪੁੱਛੋ ਦੇ ਨਾਲ ਕੀ ਵਰਤਦਾ ਹੈ ਰੱਬ ਤਾਂ ਰੱਬ ਕੀੜੀ ਵੀ ਨੁਕਸਾਨ ਕਿਸੇ ਦਾ ਕਰਦੀ ਹੈ ਤਾਂ ਕਿਸਾਨ ਦਾ ਕਰਦੀ ਹੈ ਉਹਨਾਂ ਹਾਲਾਤਾਂ 'ਚ ਆ ਜੋ ਕੁਝ ਤੁਹਾਡੇ ਸਾਹਮਣੇ ਹੋਇਆ ਇਹਦੇ ਨਾਮ ਬਦਲੇ ਗਏ ਸਭ ਮੈਂ ਤਾਂ ਇੱਕੋ ਅਪੀਲ ਕਰਨ ਆਇਆ ਤੁਹਾਨੂੰ ਚੰਗਾ ਮਾੜਾ ਆਪ ਪਛਾਣਨਾ ਪਊਗਾ ਸਭ ਕਿਸੇ ਨੇ ਬਾਹਰੋਂ ਆ ਕੇ ਬਾਣੀ ਫੜਨੀ ਆ ਜਿਹੜੇ ਆ ਪਾਲਿਸੀ ਲੈ ਕੇ ਆਏ ਐ ਸੋ ਕਾਲਡ ਲੈਂਡ ਪੂਲਿੰਗ ਪਾਲਿਸੀ ਕੌਣ ਲੈ ਕੇ ਆਇਆ ਉਹੀ ਲੋਕ ਲੈ ਕੇ ਆਏ ਨਾ ਜਿਨ੍ਹਾਂ ਨੂੰ ਆਪਾਂ 92 ਸੀਟਾਂ ਦੇ ਕੇ ਇੱਥੇ ਭੇਜਿਆ ਸੀਗਾ ਇਹਨਾਂ ਨੂੰ ਸੱਤਾ ਦਿੱਤੀ ਕਿਹਨੇ ਆਪਾਂ ਦਿੱਤੀ ਸਾ ਪੰਜਾਬ ਦੇ ਲੋਕਾਂ ਨੇ ਦਿੱਤੀ ਹੁਣ ਭੁਗਤ ਕੌਣ ਰਿਹਾ ਪੰਜਾਬ ਦੀ ਜਨਤਾ ਭੁਗਤ ਰਹੀ ਹੈ ਸ਼ਰਮਾ ਜੀ ਕਹਿ ਰਹੇ ਸੀਗੇ ਕਹਿੰਦੇ ਰੋਡਵੇਜ਼ ਹੜਤਾਲ ਤੇ ਟੀਚਰ ਹੜਤਾਲ ਤੇ ਠੇਕੇ ਵਾਲੇ ਕਰਮਚਾਰੀ ਹੜਤਾਲ ਤੇ ਕਰਮਚਾਰੀ ਹੜਤਾਲ ਤੇ ਨਹੀਂ ਸਾਹਿਬ ਆ ਮੰਨਲਾ ਦਾ ਸਰਕਾਰ ਹੜਤਾਲ ਤੇ ਠੇਕੇ ਦੇ ਸਰਕਾਰ ਠੇਕੇ ਦੇ ਦੇ ਰੱਖੀ ਐ ਮੰਨੂ ਅੱਜ ਗਿਲਾ ਕੇਜਰੀਵਾਲ ਤੋਂ ਐ ਨਹੀਂ ਸਾਹਿਬ ਕੇਜਰੀਵਾਲ ਸਾਡਾ ਕਹਿੰਦਾ ਫਿਲਮ ਆਈ ਸੀ ਆਪ ਹਮਾਰੇ ਖਾਂ ਕੋਣ ਕੇਜਰੀਵਾਲ ਸਾਡਾ ਲੱਗਦਾ ਕੀ ਇਹ ਬਨੂਆ ਦੱਸੇ ਸਾਹਿਬ ਕੇਜਰੀਵਾਲ ਸਾਹਿਬ ਅਸੀਂ ਤਾਂ ਵੋਟਾਂ ਨਹੀਂ ਪਾਈਆਂ ਕੇਜਰੀਵਾਲ ਸਾਹਿਬ ਹੋਰਿਆਂ ਨੂੰ ਅਸੀਂ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਸੀਗੇ ਆਪ ਭਗਵੰਤ ਮਾਨ ਹੋਰਿਆਂ ਨੂੰ ਕਹਿੰਦਾ ਬੁਲਾ ਬਿਨਾ ਬੁਲਾਇਓ ਬੋਲਦਾ ਕਿਉਂ ਨਹੀਂ ਮੈਂ ਵੀਡੀਓ ਦੇਖ ਰਿਹਾ ਸੀ ਪਰਸੋਂ ਐਨਾਂ ਇਹ ਸੋਦੀਆ ਸਾਹਿਬ ਕਹਿ ਰਹੇ ਸੀ ਅਸੀਂ ਡਾਂਗਾ ਕੱਢ ਲਾਂਗੇ ਸਿਰਫੋਟ ਦੇਾਂਗੇ ਪੈਸੇ ਵੰਡਾਂਗੇ ਝੂਠ ਬੋਲਾਂਗੇ ਲੜਾਈ ਕਰਾਵਾਂਗੇ ਦੰਗੇ ਕਰਾਵਾਂਗੇ ਉਹ ਤਾਂ ਬੋਲਣ ਤੋਂ ਬੋਲਣ ਸਾਹਿਬ ਇੱਥੇ ਬੈਠੇ ਸੀਗੇ ਭਗਵੰਤ ਮਾਨ ਜੀ ਸਾਹਮਣੇ ਬੈਠੇ ਦੰਦਾਂ ਕੱਢੀਆਂ ਦੇ ਸਾਹਿਬ ਆ ਚੀਫ ਮਿਨਿਸਟਰੀ ਹੈ ਸਾਹਿਬ ਸਰਕਾਰ ਥੇ ਕਿਹਦੇ ਦੇਦੀ ਨਾਲ ਉਹਨਾਂ ਦੇ ਪ੍ਰਧਾਨ ਬੈਠੇ ਸੀ ਮਨ ਅਰੋੜਾ ਜੀ ਦੋਨੋਂ ਬੈਠੇ ਐ ਚਾਕੀ ਜਾਂਦੇ ਐ ਟੀਮਰ ਟੀਮਰ ਜੀ ਉਹਦੇ ਕੋਲ ਬੋਲ ਉਹ ਬੁਲੀ ਜਾਂਦੇ ਐ ਉਹ ਦੋਨੋਂ ਚਾਕੀ ਜਾਂਦੇ ਐ ਅੱਜ ਇੱਕ ਜਗ੍ਹਾ ਜੀ ਵੀਡੀਓ ਆਈ ਨਵੀਂ ਅੱਜ ਮਨੂੰ ਹੁਣੇ ਕਿਸੇ ਨੇ ਭੇਜੀ ਉਹਦੇ 'ਚ ਭਗਵੰਤ ਮਾਨ ਜੀ ਦਾ ਇੱਕ ਕਿਸੇ ਸ਼ੋਅ 'ਚ ਉਹਨਾਂ ਦਾ ਜਲਸਾ ਨਹੀਂ ਉਹਦਾ ਸ਼ੋਅ ਹੁੰਦਾ ਸਭ ਕਿਉਂਕਿ ਉਹਨਾਂ ਦਾ ਜਿਹੜਾ ਪਿਸ਼ੋਕੜਾ ਉਸ ਕਿਸਮ ਦਾ ਹੀ ਹੈ ਸ਼ੋਅ ਹੀ ਕਰਦੇ ਐ ਉਸੇ ਕਹਿ ਰਹੇ ਐ ਸਾਡੇ ਪੰਜਾਬ ਦੀ ਕ੍ਰਿਕਟ ਦੀ ਟੀਮ ਦੀ ਵੂਮਨ ਟੀਮ ਦੀ ਕਪਤਾਨ ਵੀ ਪੰਜਾਬਣ ਐ ਸਾਡੀ ਪੰਜਾਬ ਦੀ ਕ੍ਰਿਕਟ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਸਾਡੀ ਬਾਸਕਟਬਾਲ ਪੰਜਾਬ ਦੀ ਟੀਮ ਹੈ ਉਹਦਾ ਵੀ ਕੈਪਟਨ ਪੰਜਾਬੀ ਹੈ ਮੈਂ ਭਗਵੰਤ ਮਾਨ ਜੀ ਨੂੰ ਪੁੱਛਦਾ ਭਗਵੰਤ ਮਾਨ ਜੀ ਟੀਮਾਂ ਦਾ ਹਾਕੀ ਬਾਸਕਟਬਾਲ ਕ੍ਰਿਕਟ ਦੇ ਦਾ ਪੰਜਾਬੀ ਹੈਗੇ ਸਾਡਾ ਮੁੱਖ ਮੰਤਰੀ ਪੰਜਾਬੀ ਹੈ ਜਾਂ ਨਹੀਂ ਮੈਨੂੰ ਆਹ ਦੱਸੋ ਕਿਉਂਕਿ ਪੰਜਾਬੀ ਅਣਖ ਵਾਸਤੇ ਜਾਣੇ ਜਾਂਦੇ ਹੈ ਸਾਹਿਬ ਭਗਵੰਤ ਮਾਨ ਜੀ ਢੋਲੇ ਬੇਰਾ ਦਾ ਜੇ ਵੀ ਕੁਝ ਨਹੀਂ ਵਿਗੜਿਆ ਅਜੇ ਵੀ ਪਜਾਉ ਇਹਨਾਂ ਤੜਵੀਆਂ ਨੂੰ ਜਿਹੜੇ ਸਿਰ ਤੇ ਲਿਆ ਕੇ ਬਿਠਾ ਰੱਖੇ ਐ ਆ ਲੈਂਡ ਪੁਲਿਸਿੰਗ ਪਾਲਿਸੀ ਲੈ ਕੇ ਮੈਂ ਕੌਣ ਆ ਸਭ ਮੈਂ ਕੋਈ ਭੂਮਿਕਾ ਨਹੀਂ ਬਣਾ ਰਿਹਾ ਤੁਹਾਨੂੰ ਕੋਈ ਬੇਵਕੋ ਗੋਲੀਆਂ ਨਹੀਂ ਵੰਡ ਰਿਹਾ ਮੈਂ ਪਾਲਿਸੀ ਲੈ ਕੇ ਕੌਣ ਆਇਆ ਕੈਬਨਟ ਨੇ ਫੈਸਲਾ ਕੀਤਾ ਵੀ ਆ ਜਿਹੜੇ ਫੈਸਲੇ ਐ ਚੀਫ ਸੈਕਟਰੀ ਕਰੂਗਾ ਚੀਫ ਮਿਨਿਸਟਰ ਨਹੀਂ ਕਰੂਗਾ ਚੀਫ ਸਕੱਟਰੀ ਕਰੂਗਾ ਚੀਫ ਮਿਨਿਸਟਰ ਲਾਇਆ ਚੀਫ ਸਕੱਟਰੀ ਲਾਇਆ ਕਿਨੇ ਕੇਜਰੀਵਾਲ ਸਾਹਿਬ ਨੇ ਲਾਇਆ ਕਿਨੇ ਸਸੋਧਿਆ ਜੀ ਨੇ ਸਤਿੰਦਰ ਚੈਨ ਆਏ ਬੈਠੇ ਆ ਲਾਇਆ ਕੌਣ ਕੇਜਰੀਵਾਲ ਸਾਹਿਬ ਤੇ ਸਾਡੇ ਮੁੱਖ ਮੰਤਰੀ ਦਾ ਕੀ ਰੋਲ ਹੈ ਮੁੱਖ ਮੰਤਰੀ ਸਾਹਿਬ ਬੋਲਦੇ ਕਿਉਂ ਨਹੀਂ ਮੈਨੂੰ ਇਸ ਗੱਲ ਦਾ ਅੱਗੇ ਲੈ ਸਾਹਿਬ ਤੁਸੀਂ ਗੱਲਾਂ ਕਰਦੇ ਸੀ ਇਹ ਪੰਜਾਬ ਦੀਆਂ ਹੁਣ ਕਹਿੰਦੇ ਹੁਣ ਸੁਤੰਤਰਤਾ ਦਿਵਸ ਤੇ 15 ਅਗਸਤ ਨੂੰ ਬੋਲ ਰਹੇ ਸੀਗੇ ਕਹਿੰਦੇ ਸਾਨੂੰ ਇੱਕ ਮੌਕਾ ਹੋਰ ਦਿਓ ਬੁਰਾ ਨਾ ਮੰਨਿਓ ਸਾਹਿਬ ਤੁਸੀਂ ਚੁਗਬ ਸਾਹਿਬ ਕਿਤੇ ਜਾ ਕੇ ਦਿੱਲੀ ਕਹਿ ਰਹੇ ਹੋ ਵੀ ਸੁਨੀਲ ਜਾਖੜ ਦਾ ਪਾਰਟੀ ਦੀ ਜੜਾ ਵੱਡੀ ਜਾਂਦਾ ਪਰ ਮੈਂ ਇੱਕ ਨੁਸਖਾ ਦੱਸਣ ਲੱਗਿਆ ਭਗਵੰਤ ਮਾਨ ਜੀ ਨੂੰ ਵੀ ਜੇ ਮੁੜ ਕੇ ਮੁੱਖ ਮੰਤਰੀ ਬਣਨਾ ਹੈ ਨਾ ਮੈਂ ਦੱਸਦਾ ਕੀ ਕਰੋ ਲੈ ਸਵੇਰੇ ਵਿਜੀਲੈਂਸ ਦੀ ਰੇਡ ਮਾਰੋ ਇਹ ਜਿਹੜੇ ਤੁਸੀਂ ਦੱਸ ਰਹੇ ਨਹੀਂ ਕਿਹੜੀ ਕੋਠੀ ਸੀ ਪੈਸੇ ਜਾਂਦੇ ਆ ਉਹਨਾਂ ਕੋਠੀਆਂ ਤੇ ਰੇਡ ਮਾਰੋ ਕੋਈ ਵਹਿਬਿਲਜੀ ਦੇ ਕੋਈ ਨૈયਰ ਸਾਹਿਬ ਦਾ ਕੋਈ ਫਲਾਣਾ ਸਾਹਿਬ ਐ ਸਵੇਰੇ ਰੇਡ ਮਾਰੋ ਜੇ ਸਵੇਰੇ ਪੰਜਾਬ ਦੇ ਲੋਕ ਤੁਹਾਨੂੰ ਸਿਰ ਤੇ ਨਾ ਚੱਕ ਲੈਣ ਸਵੇਰੇ ਚੱਕ ਲੈਣਗੇ ਸਭ ਤੁਸੀਂ ਤਾਂ ਲੱਕ ਪੜਿਆ ਵੀ ਰਣਜੀਤ ਸਿੰਘ ਗਿੱਲ ਉਹ ਗਿੱਲ ਕੋ ਵਾਲਾ ਭਾਜਪੀ ਦੇ ਲੱਗਿਆ ਉਹਦੇ ਸਵੇਰੇ ਰੇਡ ਮਾਰ ਦਿਓ ਸਭ ਆ ਲੋਕਤੰਤਰ ਹੈ ਇਹਦੇ ਵਾਸਤੇ ਲੜਾਈ ਲੜੀ ਸੀਗੀ ਵੀ ਸਵਤੰਤਰਤਾ ਲੈ ਕੇ ਆਵਾਂਗੇ ਆਪਣੀ ਆਜ਼ਾਦੀ ਲੈ ਕੇ ਆਵਾਂਗੇ ਵੋਟਾਂ ਦਾ ਅਧਿਕਾਰ ਦੇਾਂਗੇ ਆ ਕਿਸਾਨਾਂ ਦੀ ਜਿਹੜੀ ਲੜਾਈ ਹੈ ਸਾਹਿਬ ਮੈਂ ਕਿਸਾਨਾਂ ਨੂੰ ਤਾਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਸਾਹਿਬ ਚਾਹੇ ਕਿੰਨਾ ਹੀ ਅਸੀਂ ਜਾ ਕੇ ਚੁਗ ਸਾਹਿਬ ਆਪਾਂ ਹੀ ਗਏ ਸੀਗੇ ਜਾ ਕੇ گورنر ਸਾਹਿਬ ਨੂੰ ਸਭ ਤੋਂ ਪਹਿਲਾਂ ਜਾ ਕੇ ਮਿਲੇ ਹਾਂ ਉੱਥੇ ਸਾਰੀਆਂ ਗੱਲਾਂ ਹੋ ਗਈਆਂ ਮੈਂ ਕੋਈ ਇੱਥੇ ਆਪਣੀ ਪਿੱਠ ਤਪਤਪਾਣ ਨਹੀਂ ਆਇਆ ਆ ਤੁਹਾਡੇ ਕਰਕੇ ਤੁਹਾਡੇ ਵਿਰੋਧ ਕਰਕੇ ਹੈ ਤੇ ਇੱਕ ਰਾਜ ਹੋਰ ਵੀ ਹੈ ਐਟ ਯੂਜ਼ ਐਂਡ ਥਰੋ ਪੋਲਿਸੀ ਜਦੋਂ ਇਹਨਾਂ ਨੂੰ ਲੋਡ ਸੀਗੀ ਉਹ ਤਾਂ ਉਹਨਾਂ ਨੇ ਕਿਸਾਨਾਂ ਦਾ ਨਾਮ ਵਰਤ ਕੇ ਆ ਰਾਜਪੁਰੇ ਖੜੇ ਆਪਾਂ ਸ਼ੰਭੂ ਬਾਰਡਰ ਇੱਥੋਂ ਫਤਿਹਜੀ ਕਿੰਨਾ ਹੈ 10 ਕਿਲੋਮੀਟਰ ਹੈ 10 ਹੀ ਹੈ ਉੱਥੇ ਕਿਸਾਨਾਂ ਦਾ ਨਾਮ ਲੈ ਕੇ ਉਹ ਸਾਰੀ ਸੜਕ ਬੰਦ ਕਰਾ ਰੱਖੀ ਸੀਗੀ ਸਾਰੇ ਚੀਕਾ ਮਾਰੀਆਂਦੇ ਸੀ ਮੈਂ ਇੱਥੇ ਚਾਚੂ ਪੀਣ ਵਾਸਤੇ ਥੋੜੇ ਇੱਥੇ ਢਾਬੇ ਤੇ ਸਾਡਿਓ ਚੀਮਾ ਵੇਲੀ ਵਾਲੇ ਮੇਰੇ ਵੇਲੀ ਆ ਉਹਨਾਂ ਕੋਲ ਮੈਂ ਬੈਠ ਕੇ ਚਾਚੂ ਪੀਣਾ ਚੀਕਾ ਮਾਰਦੇ ਸੀ ਚੀਮਾ ਸਾਹ ਹੋਰ ਚੀਕਾ ਮਾਰਦੇ ਸੀ ਜੇ ਕੰਮ ਕਮ ਖਤਮ ਹੋ ਗਿਆ ਤੇ ਜਦੋਂ ਤਾਈ ਤਾਂ ਉਹਨਾਂ ਦਾ ਲਾਟੂ ਠੀਕ ਹੋਕਦਾ ਰਿਹਾ ਵੀ ਅਸੀਂ ਕਿਸਾਨਾਂ ਦੇ ਨਾਲ ਆ ਕਿਸਾਨਾਂ ਦੇ ਨਾਲ ਆ ਜਿੱਦ ਦਿਨ ਆ ਗਿਆ ਲੁਧਿਆਣੇ ਵਾਲਾ ਬਾਈ ਇਲੈਕਸ਼ਨ ਬਿੱਟੂ ਜੀ ਉੱਠ ਕੇ ਜਾਵੜੇ ਉਹਨਾਂ ਨੂੰ ਪੁੱਛਣਾ ਸੀਗਾ ਜਿੱਦ ਦਿਨ ਆ ਗਿਆ ਇਲੈਕਸ਼ਨ آئی پنجاب پاونا ہے تے آئی کسان آگو سر چک کے بار مارے کنے بار نکڑو کھانے باہر نکلو اتو تھے ہونی ہے ہوئی ہے آپ آپس خوش ہوئی ہی جانے ہیں لینڈ پولسنگ پولیسی پول پولی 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 سی واپس کرا تھی یہ پچھے بھی راز ہے بہت شاتر لوگ ہیں دلی آڑے جڑے آئے بیٹھے ہیں انہوں نے دیکھیا بھی اب ضلع پرشدن آنے والے ہیں بلاک الیکشن آنے ہیں اے نا نو پنڈا چڑھن کی نہیں دینا وڑن دیں پنڈ چے تھوڑے کوئی وڑن دن دا نا نو پنڈا چاہ لینڈ پولیسنگ پولیس واپس ہوگی سب اس کر کے میں کہہ رہا پچھاڑو نہ تو شہریوں کے حق چھ بلڈنگ عمارتوں چاہوں گے نہ انہوں کے حق چھ ہک چکر کسانوں کے حق چ کوئی نیتریا صاحب ਅੱਜ ਦਾ ਅਮਰੀਕਾ ਦਾ ਨਵਾਂ ਥਾਣੇਦਾਰ ਨਿਕਲ ਕੇ ਆਇਆ ਡੋਨਲਡ ਟਰੰਪ ਸਾਹਿਬ ਉਹਦੇ ਸਾਹਮਣੇ ਕੀ ਨੇ ਇੱਕ ਡਾਈ ਹੈ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਡਾਈ ਹੈ ਵੀ ਮੈਂ ਕਿਸਾਨਾਂ ਤੇ ਸਾਡੇ ਜਿਹੜੇ ਕਿਸਾਨ ਹੈ ਉਹਨਾਂ ਪਰਵਾਹਾਂ ਦੇ ਹਿੱਤਾਂ ਦੇ ਅੱਗੇ ਮੈਂ ਗੋਡੇ ਨਹੀਂ ਟੇਕਣੇ ਬੜੀ ਕੀਮਤ ਚੁਕਾਣੀ ਪਊਗੀ ਉਹਦੀ ਐਡੇ ਵਟੇ ਤਾਕਤ ਨਾਲ ਜਦੋਂ ਮੱਥਾ ਲਾਈਦਾ ਹੈ ਕੀਮਤਾਂ ਚੁਕਾਣੀਆਂ ਪੈਣਗੀਆਂ ਪਰ ਕੀ ਦੇ ਵਾਸਤੇ کسانہ واسطے میں کسان آگو جہاں کل ہی پاٹ پڑھا دے سی سکے کہ ڈبلو ٹی او سائن کرتی ہندوستان نے کسانہ دا حق مارے گیا وہ امریکہ نے ڈبلو ٹیو چتڑے چتڑے کر کے سٹی پہ ہے تو پوچھتے ہی نہیں اتھے کل کرو سودا کرو ڈیل کرو ڈیل کرو میرے نار کہ جس کی لاتھی اس کی بینس تیسانو گروہ صاحب نے کیس کی ہے ਗੁਰੂ ਸਾਹਿਬ ਨੇ ਸਾਨੂੰ ਕੀ ਸੇਧ ਦਿੱਤੀ ਹੈ ਪੰਜਾਬੀਆਂ ਨੂੰ ਜਬਰ ਨਹੀਂ ਚੱਲਦਾ ਸਾ ਖਾਲਸਾ ਦਾ ਸਜਾਇਆ ਜਬਰ ਦੇ ਖਿਲਾਫ ਸੀਗਾ ਧੱਕੇ ਦੇ ਖਿਲਾਫ ਨਹੀਂ ਹੋਣ ਦਿੰਦੇ ਅਗਰ ਮੈਂ ਸਮਝਦਾ ਕੋ ਸੱਚਾ ਨਹੀਂ ਆਈ ਹੈ ਭਗਵੰਤ ਮਾਨੋ ਰਹਿੰਦਾ ਲੋਕ ਆਧਾਰ ਕਾਰਡ ਪੁੱਛਣ ਲੱਗ ਜਾਣਗੇ ਵੀ ਤੂੰ ਪੰਜਾਬੀ ਵੀ ਹੈ ਕਿ ਨਹੀਂ ਬੋਲ ਕੇ ਦਿਖਾ ਅਗਰ ਮੈਂ ਸਮਝਦਾ ਚ ਸਿਰ ਤੇ ਦਸਤਾਰ ਨਹੀਂ ਨਰਿੰਦਰ ਮੋਦੀ ਨੇ ਪੰਜਾਬੀ ਵਾਲੀ ਗੱਲ ਕਰਕੇ ਦਿਖਾਈ ਵੀ ਆਲਾ ਵੀ ਆਸਤਾ ਖੜੇ ਅਸਤਾ ਇੱਕ ਡਾਈ ਪਈ ਸਾਡੇ ਕਿਸਾਨ ਦੇ ਇੱਥੇ ਰੁਲ ਜੂਗਾ ਸਾਹਿਬ ਅਮਰੀਕਾ ਦਾ ਉਹ ਬਟਾ ਮੈਨੂੰ ਪਤਾ ਹੈ ਇੱਥੇ ਗੱਲ ਹੋਈ ਸੀ ਕਿਹੜਾ ਕਿਉਂਕਿ ਸਾਡੇ ਦਾ ਛੋਨਾ ਹੁੰਦਾ ਨਹੀਂ ਸਾਡੇ ਦਾ ਹੁੰਦਾ ਕੀਨੋ